ਮੁੰਡੇ, ਦੁੱਧ ਪੀ ਲੈ, ਸੌਂ ਜਾ। ਸ਼ਾਮ ਨੂੰ ਪੀਤਾ ਸੀ? ਨਹੀਂ। ਲੋਟ ਹੋ ਕੇ ਬਹਿ ਜਾ। ਲੈ, ਮੇਰੇ ਤੇ ਦੋ ਸੁਸਰੀਆਂ ਫਿਰਦੀਆਂ ਨੇ।
ਫਿਰ ਤਾਂ ਦੁਸ਼ਮਣੀ ਬਾਹਲੀ ਆ।
ਮੇਰੇ ਸੱਚੀਓ ਬਾਹਲੀ ਆ। ਨਾਲੇ ਦੇਖ ਲੈ, ਮੈਂ ਹੁਣ ਝਾੜੂ ਰੱਖਿਆ ਹਾਲੇ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਟਾਈਮ ਆ ਜਿਹੜਾ ਰਾਤ ਦੇ 8:30 ਹੋ ਗਏ ਨੇ। 8:30 ਹੋਏ ਨੇ,
8:45।
8:30, 8:45 ਹੋ ਗਏ। ਤੇ ਸਵੇਰ ਦਾ ਹੁਣ ਸ਼ਕਲ ਜੀ ਤੇ ਨਾ ਜਾਇਓ, ਐ ਨਾ ਕਹਿ ਦਿਓ ਸ਼ਕਲ ਨਹੀਂ ਸੋਹਣੀ ਹੈਗੀ। ਇਹ ਤਾਂ ਜਿਹੋ ਜਿਹੀ ਹੈਗੀ ਉਹ ਜਿਹੀ ਰਹਿਣੀ ਆ।
ਆਪਾਂ ਇੱਕ ਦਰਿਆ ਪਾਰ ਕਰ ਲਿਆ, ਦੂਜਾ
ਬਾਕੀ ਉਹ ਆ ਮੂੰਹ ਵੀ ਨਹੀਂ ਧੋਤਾ ਹੈਗਾ ਹੁਣ ਕੰਮ ਕੁੰਮ ਕਰਕੇ। ਹੁਣ ਮੈਂ ਪਹਿਲਾਂ ਹੀ ਮੈਨੂੰ ਕਹਿੰਦੇ ਸੀ ਨਹਾਇਆ, ਮੈਂ ਮੈਨੂੰ ਤਾਂ ਭੁੱਖ ਲੱਗੀ ਹੋਈ ਆ।
ਦੂਜਾ ਦਰਿਆ ਪਾਰ ਕਰਨ ਨੂੰ ਰਹਿ ਗਿਆ।
ਤੇ ਅੱਜ ਜਿਹੜਾ ਐਡਾ ਵੱਡਾ ਬੈੱਡ ਵਿੱਢਿਆ ਹੋਇਆ, ਉਹਦਾ ਬਸ ਹੁਣ ਵਨ ਸਟੈਪ ਰਹਿ ਗਿਆ ਨਾ,
ਉਹਦਾ ਬੰਦ ਸਟੈਪ।
ਬਸ ਇੱਕੋ ਸਟੈਪ ਰਹਿ ਗਿਆ,
ਰੈਡੀ ਆ।
ਰੈਡੀ ਆ ਹੁਣ ਤਾਂ।
ਆਹ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਕਿਹੜਾ ਬੈੱਡ ਵਿੱਢਿਆ ਹੋਇਆ ਹਨਾ। ਤੇ ਪਲੀਜ਼ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਨਹੀਂ ਕੀਤਾ ਹੋਇਆ। ਜੇਕਰ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਲਾਈਕ ਕਰ ਦਿਆ ਕਰੋ, ਇੱਕ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ।
ਟਾਕੀ ਰਹਿ ਗਈ, ਟਾਕੀ।
ਤੇ ਅੱਜ ਪੂਰਾ ਦਿਨ ਬਸ ਕੰਮ ਕਰਦੇ ਰਹੇ। ਉਹ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਤਾਂ ਡੇਲੀ ਰੂਟੀਨ ਜਿਹੜੀ ਆਪਣੀ ਆ ਉਹ ਕਰਨੀ ਆ ਹਨਾ, ਤੇ ਫਿਰ ਨਾਲ ਨਾਲ ਆਪਾਂ ਤੁਹਾਨੂੰ ਪਤਾ ਹੀ ਆ ਵੀ ਲੱਗੇ ਹੋਏ ਆ ਆਪਾਂ ਕਲੀਨਿੰਗ ਕਰਨਾ ਹਨਾ, ਤੇ ਬੁਰੀ ਹਾਲਤ ਹੋ ਗਈ। ਤੇ ਅੱਜ ਉਹੀ ਗੱਲ ਹੋ ਗਈ ਬਸ ਵੀ ਜੇ ਮੈਂ ਉਹੀ 5 ਵਜੇ 6 ਵਜੇ ਨਹਾ ਧੋ ਕੇ ਡਿਨਰ ਵੱਲ ਹੋ ਜਾਂਦੀ, ਫਿਰ ਕਿਸੇ ਨੇ ਵੀ ਨਹੀਂ ਸੀ ਕੰਮ ਲੱਗਣਾ, ਤੇ ਆਪਾਂ ਆਪਦਾ ਕੰਮ ਲੱਗੇ ਰਹੇ। ਧਾਰ ਮੈਂ ਕਢਾਈ ਆਈ ਇੱਕ, ਤੇ ਧਾਰ ਕਢਾ ਕੇ ਆ ਕੇ ਮੈਂ ਫੇਰ ਕਿਚਨ 'ਚ ਲੱਗ ਗਈ, ਮੈਂ ਕਿਹਾ ਜਿਹੜਾ ਰਹਿੰਦਾ ਵੀ ਉਹ ਵੀ ਕਰ ਦੇਵਾਂ ਹਨਾ। ਮੈਂ ਆਪਦਾ ਲੱਗੀ ਰਹੀ ਲੱਗੀ ਰਹੀ, ਫਿਰ ਇਹ ਵੀ ਹੌਲੀ ਹੌਲੀ ਦੇਖ ਕੇ ਸਾਰੇ ਮੇਰੀ ਚਾਲ ਦੇ ਪਿੱਛੇ ਪਿੱਛੇ ਚੱਲ ਪਏ। ਨਿਆਣੇ ਤਾਂ ਗਾਲਾਂ ਕੱਢ ਕੇ ਹੀ ਚਲਾਏ ਨੇ, ਇਹ ਨਹੀਂ ਸੀ ਚੱਲਦੇ। ਪਰਮ ਦੀ ਡਿਊਟੀ ਤੇ ਲਾਈ, ਮੈਂ ਕਿਹਾ ਮੈਂ ਭਾਈ ਖਾਣ ਨੂੰ ਜੋ ਵੀ ਬਣਾਉਣਾ ਆਪਦਾ ਬਣਾ ਲਓ। ਬਣਾ ਤਾਂ ਲਿਆ ਇਹਨੇ, ਚੌਲ ਬਣਾ ਲਏ। ਤੇ ਝਾਰ ਤੋਂ ਥੋੜ੍ਹੀ ਜਿਹੀ ਚੱਕ ਧਰ ਜੀ ਕਰਵਾਈ, ਆਹ ਕਰਦੇ ਆਹ ਕਰਦੇ, ਇਹਨੇ ਉਹ ਕਰਿਆ। ਤੇ ਉਹਨਾਂ ਨੂੰ ਮੈਂ ਕਿਚਨ ਪੂਰੀ ਆਪਦੇ ਵੱਲੋਂ ਕਲੀਨ ਕਰਕੇ ਦਿੱਤੀ ਵੀ ਤੁਸੀਂ ਲਾ ਦਿਓ ਇੱਕ ਵਾਰੀ ਉਹਨੂੰ ਦਵਾਈ ਹੋਰ ਹਨਾ। ਤੇ ਹੁਣ ਸਾਰੀ ਨੂੰ ਦਵਾਈ ਲਾਤੀ ਤੇ ਇਹ ਦਵਾਈ ਲਾਉਣ ਲੱਗੇ ਤੇ ਮੈਂ ਕਰਿਆ ਝਾੜੂ ਪੋਚਾ ਸਾਰਾ। ਤੇ ਹੁਣ ਸਾਰਾ ਚਮਕਦਾ ਫਰਸ਼ ਵਧੀਆ ਦੇਖੋ। ਤੇ ਸਾਰੇ ਝਾੜੂ ਪੋਚਾ ਲਾਤਾ। ਤੇ ਸਵੇਰ ਦਾ ਲੱਗਿਆ ਨਹੀਂ ਸੀਗਾ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕੋਈ ਕੰਮ ਹੁੰਦਾ ਹਨਾ, ਜਾਂ ਉਹ ਕਰ ਲਓ ਜਾਂ ਉਹ ਕਰ ਲਓ। ਤੇ ਹੁਣ ਮੈਨੂੰ ਲੱਗੀ ਭੁੱਖ, ਤੇ ਹੁਣ ਆਪਣੇ ਬਸ ਦੁੱਧ 'ਚ ਮਿੱਠਾ ਪਾਉਣੋਂ ਰਹਿ ਗਿਆ, ਜਾਗ ਲਾਉਣੋਂ ਰਹਿ ਗਿਆ। ਤੇ ਦੁੱਧ ਦੱਧ ਨਿਆਣੇ ਨੇ ਗਰਮ ਕਰਤਾ। ਤੇ ਹੁਣ ਭਾਂਡੇ ਮਾਂਜਣੇ ਨੇ ਤੇ ਨਹਾਉਣਾ ਆ। ਤੇ ਹੁਣ ਮੈਂ ਖਾ ਲਵਾਂ ਰੋਟੀ, ਤੇ ਇੱਧਰ ਇਹ ਵੀ ਲੱਗੇ ਹੋਏ ਨੇ ਖਾਣ। ਰੋਟੀ ਨਹੀਂ ਹੈਗੀ, ਚੌਲ ਨੇ, ਇਹ ਵੀ ਖਾਂਦੇ ਨੇ। ਤੇ ਝਾਰ ਆਪਣਾ ਪੈ ਗਿਆ ਕੇਸੀ ਗੇੜ ਕੇ।
ਲੈ, ਨਾਲੇ ਇਹ ਸੌਵੇਂ ਭਾਵੇਂ ਹਾਲੇ 2 ਘੰਟੇ ਤੱਕ, ਇਹਨੇ ਇੱਕਣੇ ਸੁੰਡ ਵਾਂਗੂ ਹਿੱਲੀ ਜਾਣਾ। ਮੈਂ ਖਾਏ ਲਵਾਂ ਚੌਲਾਂ ਦੇ ਵਿੱਚ, ਜੇ ਸੁਸਰੀ ਗਿਰ ਗਈ ਫਿਰ ਤਾਂ ਪਤਾ ਵੀ ਨਹੀਂ ਲੱਗਣਾ ਹੈਗਾ ਵੀ ਸੁਸਰੀ ਹੈ ਕਿ ਜੀਰਾ।
ਬੜਾ ਸਿਆਪਾ ਇੰਸਟਾ ਤੇ
ਲਓ ਜੀ, ਦਾਲ ਪਈ ਤਾਂ ਸੀਗੀ, ਜੇ ਮੈਂ ਕਹਿ ਦਿੰਦੀ ਪਰਮ ਨੂੰ ਦਾਲ ਗਰਮ ਕਰਦੇ ਨੇ ਟੱਪਣਾ ਸੀ। ਫਰਿੱਜ 'ਚ ਦਾਲ ਪਈ ਤਾਂ ਹੈਗੀ ਆ।
ਕਾਹਦੀ ਦਾਲ ਲਈ?
ਕਿ ਦਾਲ ਕਾਹਦੀ ਹੁੰਦੀ ਆ? ਦਾਲ ਦਾਲ ਹੁੰਦੀ ਆ। ਖਾ ਕੇ ਦੇਖਦੇ ਆ ਕਿਹੋ ਜਿਹੇ ਬਣਾਏ ਨੇ ਮੋਠਾਂ ਦੀ ਦਾਲ।
ਕਾਹਦੀ?
ਵਧੀਆ ਬਣਿਆ। ਯਾਰ ਦਾ ਖਾਣਾ ਵਧੀਆ ਬਣਿਆ।
ਮੰਮੀ।
ਉਹ ਅਸੀਂ ਬੰਦੇ ਹੀ ਵਧੀਆ ਵਾਂ।
ਮੰਮੀ,
ਬੰਦਾ ਵਧੀਆ ਮਗਿਆ, ਇੰਨਾ ਗਾਲਾਂ ਖਾ ਕੇ ਤੂੰ ਕੰਮ ਕਰਿਆ।
ਸੱਚੀ ਦੱਸ ਕੈਚੇ ਨੇ?
ਕੰਮ ਦੇ ਟਾਈਮ ਤਾਂ ਸੌਂ ਗਿਆ ਸ਼ਾਮ ਨੂੰ।
ਮੰਮੀ, ਠੀਕ ਠਾਕ?
ਬਸ ਟਾਈਮ ਪਾਸ ਜੇ ਹੈਗੇ, ਢਿੱਡ ਭਰ ਜੂ।
ਕਿਹਦੀ ਰੀਤ ਤੈਨੂੰ?
ਲੈ ਕੇ ਜਾਂਦਾ ਵਿੱਚ ਕੁੰਦਲਾਂ ਆਣ ਦਿਆ, ਬਣ ਜੇ ਕਿਤੇ ਪਰਾਂਦਾ। ਕਾਪੀਰਾਈਟ ਲਿਆ ਦੇਗਾ। ਓ ਹੈਲੋ,
ਅੱਡੇ ਕਿ ਨਹੀਂ ਦੋਨਾਂ ਜਾਏ ਤੁੰਨੀ ਦੇਖੀ ਚੱਲ।
ਦੇ ਲੈ, ਹਾਲੇ ਵੀ ਨੀ ਯਾਰ ਇਹਨਾਂ ਨੇ ਸੁਣਿਆ
ਬੋਲੇ ਨੇ ਮੰਮੀ।
ਹੈ ਬੋਲੇ।
ਹਾਂ, ਕਿਹਦਾ ਬਰਾਂਦਾ?
ਤੈਨੂੰ ਗੁੱਤ ਵਿੱਚ ਗੁੰਦਲਾਂ ਆਣ ਦਿਆ, ਬਣ ਜੇ ਕਿਤੇ ਪਰਾਂਦਾ। ਲਓ ਜੀ, ਰੋਟੀ ਰਾਟੀ ਖਾ ਲਈ, ਹੁਣ ਭਾਂਡੇ ਧੋ ਦਈਏ। ਲੋਕ ਸਵੇਰੇ ਸਾਜਰੇ 9 ਵਜੇ ਨਹਾਉਂਦੇ ਆ, ਆਪਾਂ ਰਾਤ ਨੂੰ ਨਹਾਉਣਾ। ਇਹ ਲੱਗਿਆ ਮੇਰੇ ਦਰਵਾਜ਼ਾ। ਹੁਣ ਘਰ ਤਾਂ ਸਾਫ਼ ਆ। ਭਾਂਡੇ ਹਾਲੇ ਵੀ ਇੱਥੇ ਹੀ ਪਏ ਆ, ਭਾਂਡੇ ਉਹ ਕਮਰੇ 'ਚ ਵੀ ਪਏ ਆ। ਭਾਂਡੇ ਮੇਰੇ ਖਿਆਲ ਨਾਲ ਹਾਲੇ 2 ਦਿਨ ਹੋਰ ਬਾਹਰੇ ਰੱਖ ਲਾਂਗੇ, ਹਵਾ ਹੁਵਾ ਲੱਗ ਜੂ ਇਹਨਾਂ ਨੂੰ ਚੰਗੀ ਤਰ੍ਹਾਂ। ਲਓ ਜੀ, ਸਾਫ਼ ਕਰਤੀ, ਬੈਕ ਕੈਮਰੇ ਨਾਲ ਦਿਖਾਉਣੀ। ਲਓ ਜੀ, ਹੁਣ ਇਹਨੂੰ ਕਿਚਨ ਟੂਰ ਹੀ ਸਮਝ ਲਓ, ਕਿਚਨ ਟੂਰ।
ਚੱਲ ਫਿਰ ਨਾਲੇ ਦੁੱਧ ਪਾ
ਤੇ ਦੇਖੋ ਸਾਰਾ ਸਾਫ਼ ਆਪਾਂ ਕਰਤਾ ਚੰਗੀ ਤਰ੍ਹਾਂ। ਪਤਾ ਕਿੰਨਾ ਰਹਿ ਕੀ ਨੇ ਕੀ ਨੇ
ਕਾਹਦਾ ਉਹ ਬੰਦੇ ਨੇ ਕਮੈਂਟ ਕੀਤਾ ਸਾਨੂੰ ਵੀ ਤੁਹਾਡੇ ਦੋ ਦੋ ਰਸੋਈਆਂ ਨੇ।
ਦੋ ਦੋ ਰਸੋਈਆਂ ਵਾਲੇ ਨੇ, ਗੱਲ ਸਹੀ ਹੈ, ਦੋ ਦੋ ਰਸੋਈਆਂ ਵਾਲੇ ਨੇ ਤਿੰਨ ਰਸੋਈਆਂ ਕਰਤੀਆਂ। ਤੇ
ਪਤਾ ਲੱਗੀ ਪਤਾ ਨਹੀਂ ਕਿੱਥੇ ਕਿੱਥੇ ਘੁੰਮੇ।
ਸਾਰਾ ਸਾਫ਼ ਕਰਤਾ, ਦੇਖ ਲਓ। ਆ ਜਾਣੀ ਹਾਲੇ ਰਹਿੰਦੇ ਆ, ਉਹ ਇੱਥੇ ਦਵਾਈ ਲਾਈ ਆ ਅੱਜ, ਇਹ ਕੱਢੇ ਨੇ ਵਿੱਚੋਂ ਟੋਕਰੀਆਂ।
ਫੇਰ ਵੀ ਰਹਿ ਜਾਂਦੇ ਨੇ।
ਹਾਲੇ ਵੀ ਕਿੰਨੀਆਂ ਟੋਕਰੀਆਂ ਬਾਹਰ ਆ ਧੋਣ ਵਾਲੀਆਂ ਪਈਆਂ ਨੇ। ਆਹ ਦੇਖੋ, ਇਹ ਨਾ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਦੀ ਆ, ਜਿਵੇਂ ਆਹ ਵਾਲੇ ਬਾਹਰੋਂ ਸਾਫ਼ ਹੋਏ ਨੇ, ਆਹ ਚਿੱਟਾ ਚਮਕਦਾ ਤੇ ਆਹ ਚਮਕਦਾ ਨਹੀਂ ਹੈਗਾ, ਦੇਖ ਲਓ, ਇਹ ਰਹਿੰਦੇ ਆ ਹਾਲੇ।
ਇਹ ਦੇਖਣ ਨੂੰ ਹੀ ਸੋਹਣੇ ਲੱਗਦੇ ਨੇ ਬਸ।
ਇਹ ਸਾਰੀ ਚੀਜ਼ ਨਾ ਇਹ ਦੇਖਣ ਨੂੰ ਇਹ ਸੋਹਣੀ ਲੱਗਦੀ ਆ ਦੂਰੋਂ, ਦੂਰ ਦੇ ਫੁੱਲ ਜਿਵੇਂ ਸੋਹਣੇ ਲੱਗਦੇ ਆ। ਤੇ ਭਾਈ ਇਹ ਨੇੜਿਓਂ ਨਹੀਂ ਉਨੀ ਚੀਜ਼ ਵੱਧ ਵਧੀਆ ਲੱਗਦੀ ਹੈ ਨਾ, ਨੇੜਿਓਂ ਵੀ ਵਧੀਆ ਉਦੋਂ ਲੱਗਦੀ ਆ ਜਦੋਂ ਸਾਫ਼ ਸੁਥਰੀ ਹੋਵੇ ਤੇ ਕਿਸੇ ਨੇ ਕਰਕੇ ਦਿੱਤੀ ਹੋਵੇ ਸਾਫ਼। ਫੇਰ ਹੁਣ ਜਦੋਂ ਆਪ ਕਰਨੀ ਆ ਨਾ, ਹੁਣ ਮਤਲਬ ਪਤਾ ਨਹੀਂ ਕਿੰਨੀ ਕੁ ਵਾਰ ਮੈਂ ਗਾਲਾਂ ਕੱਢ ਦਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਤੈਨੂੰ ਕਿਹਨੇ ਕਿਹਾ ਸੀ ਆਹ ਇੰਨੇ ਸ਼ੀਸ਼ੇ ਲਾਉਣ ਨੂੰ ਇੱਥੇ। ਉਹ ਕਹਿੰਦੇ ਕਿ ਤੇਰਾ ਹੀ ਘਰ ਆ, ਮੈਂ ਤਾਂ ਤੈਨੂੰ ਇਹ ਵਧੀਆ ਬਣਾ ਕੇ ਦਿੱਤਾ।
ਮੈਂ ਕਿਹਾ ਵੀ ਆਪਣੇ ਚਾਰ ਜਾਣਿਆਂ ਲਈ ਇਹ ਕਿਚਨ ਬਹੁਤ ਵੱਡੀ ਆ। ਕਹਿੰਦੇ ਹੁਣ ਛੋਟੀ ਕਰ ਲਾ। ਮੈਂ ਕਿਹਾ ਮੇਰਾ ਬਸ ਚੱਲੇ ਮੈਂ ਕਰ ਵੀ ਦੇਵਾਂ। ਲੈ ਹੁਣ ਜਿਹੜੇ ਇੱਥੇ ਭਾਂਡੇ ਪਏ ਆ, ਆਪਾਂ ਉਹ ਕੱਪਾਂ 'ਚ ਕਦੋਂ ਚਾਹ ਪੀਂਦੇ ਆ? ਕਦੇ ਵੀ ਨਹੀਂ। ਆਪਾਂ ਪੀਣੀ ਆ ਗਲਾਸਾਂ 'ਚ। ਲਓ, ਹੁਣ ਕਲੀਨ ਆ ਸਾਰਾ। ਆ ਰਹਿੰਦਾ, ਇਹਨੂੰ ਹੁਣ ਦਵਾਈ ਲਾਈ ਹੋਈ ਆ। ਇਹ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਇਹਨਾਂ ਨੂੰ ਸਾਫ਼ ਕਰਾਂਗੇ, ਠੀਕ ਹੈ ਜੀ। ਤੇ ਫੇਰ ਕਰਕੇ ਸਾਫ਼ ਕਰਕੇ ਨਾ ਇੱਕ ਵਾਰੀ ਫੇਰ ਦਵਾਈ ਲਾਵਾਂਗੇ। ਇਹ ਦੇਖੋ ਸਾਫ਼ ਕਰਨ ਵਾਲੇ ਨੇ, ਆ ਦੇਖੋ। ਤੇ ਗੈਸ ਚੁੱਲ੍ਹਾ ਮੈਂ ਸਾਫ਼ ਕਰਤਾ, ਕਈ ਦਿਨ ਹੋ ਗਏ, ਤੁਹਾਨੂੰ ਪਤਾ ਵੀ ਆਪਾਂ ਢੱਕਤਾ। ਆਹ ਪੱਟੀ ਵੀ ਸਾਫ਼ ਕਰਤੀ ਹੈ, ਤੁਹਾਨੂੰ ਪਹਿਲਾਂ ਹੀ ਦਿਖਾਈ ਹੋਈ ਆ। ਤੇ ਇਹ ਵੀ ਸਾਫ਼ ਕਰਤੇ, ਵਿੱਚੋਂ ਸਾਰੇ ਚੰਗੀ ਤਰ੍ਹਾਂ ਸ਼ੀਸ਼ੇ ਸ਼ੂਸ਼ੇ ਕਰਤੇ। ਆਹਾ ਇਹ ਤੇ ਦਾਗ ਜਿਹਾ ਦਿਖਦਾ ਆ, ਇਹ ਤੇ ਇੱਕ ਵਾਰੀ ਹੋਰ ਕੱਪੜਾ, ਇਹਨਾਂ ਨੂੰ ਦਵਾਈ ਲਾਈ ਹੈ। ਨਾਲੇ ਹੁਣ ਮੈਂ ਫੇਰ ਹੱਥ ਲਾਈ ਜਾਨੀ ਇਹਨਾਂ ਨੂੰ, ਸਿਉਂਕ ਵਾਲੀ ਦਵਾਈ ਲੱਗੀ ਆ। ਫਿਲਟਰ ਇੱਥੋਂ ਚੱਕਤਾ ਕਿਉਂਕਿ ਆਪਾਂ ਫਿਲਟਰ ਯੂਜ਼ ਨਹੀਂ ਕਰਦੇ ਹੈਗੇ। ਫਿਲਟਰ ਤਾਂ 2 ਸਾਲ ਹੋਣ ਵਾਲੇ ਨੇ ਮੈਂ ਲਾ ਕੇ, ਜਦੋਂ ਮੈਂ ਬਿਮਾਰ ਹੋ ਗਈ ਸੀਗੀ ਨਾ, ਮੈਨੂੰ ਲੱਗਿਆ ਸੀ ਵੀ ਫਿਲਟਰ ਦੀ ਸ਼ਾਇਦ ਉਹ ਹੋਣ ਵਾਲੀ ਆ ਸਰਵਿਸ, ਤੇ ਮੈਂ ਸਿੰਪਲ ਪਾਣੀ ਪੀਣ ਲੱਗ ਗਈ ਤੇ ਮੈਂ ਬੱਚਿਆਂ ਨੂੰ ਵੀ ਪੀਣ ਲਾ ਲਿਆ। ਬਸ ਆਪਾਂ ਲਾ ਕੇ ਰੱਖਤਾ ਵਾ, ਫਾਲਤੂ ਦਾ ਖਰਚਾ ਇਹ। ਪਾਣੀ ਤਾਂ ਮੋਟਰ ਦਾ ਤਾਜ਼ਾ ਪੀਣਾ ਚਾਹੀਦਾ। ਤੇ ਇੱਕ ਦਿਨ ਆਂਟੀ ਪੁੱਛਦੇ ਸੀ ਵੀ ਤੁਸੀਂ ਜਿਹੜੀ ਆਹ ਵਾਲੀ ਟਾਇਲ ਆ, ਇਹ ਕੱਲੀ ਕਿਉਂ ਲਾਈ ਆ, ਇੱਕੋ ਹੀ ਸ਼ੀਸ਼ਾ? ਇਹ ਆਂਟੀ ਇਹ ਟਾਇਲ ਨਹੀਂ ਹੈਗੀ, ਇਹ ਸ਼ੀਸ਼ਾ ਆ। ਤੇ ਸ਼ੀਸ਼ੇ ਦੇ ਅੰਦਰਲੇ ਪਾਸੇ ਲੱਗਿਆ ਹੋਇਆ ਸੀਗਾ ਇਹ ਫੋਟੋ। ਤੇ ਮੈਂ ਤਾਂ ਚੱਕ ਕੇ ਪਾਣੀ ਨਾਲ ਧੋ ਧੂ ਦਿੰਦੀ ਹੁੰਦੀ ਸੀ ਜਦੋਂ ਆਪਣੇ ਆਹ ਲੱਗੀ ਨਹੀਂ ਸੀ ਹੋਈ ਲੱਕੜ। ਤੇ ਲੱਕੜ ਆਪਣੇ ਮੇਰੇ ਖਿਆਲ ਨਾਲ ਸਾਲ ਡੇਢ ਸਾਲ ਬਾਅਦ ਲੱਗੀ ਸੀਗੀ ਟੈਲਾਂ ਟੂਲਾਂ ਲੱਗਣ ਤੋਂ। ਤੇ ਫਿਰ ਹੁਣ ਜਿਵੇਂ ਤਾਂ ਤੇੜ ਵੀ ਆ ਗਈ ਆ, ਦੇਖੋ ਇੱਥੇ ਟੁੱਟ ਗਿਆ। ਤੇ ਇਹਦੇ ਵਿੱਚ ਇੱਥੇ ਪਾਣੀ ਪੂਣੀ ਚੱਲ ਗਿਆ, ਖਰਾਬ ਹੋ ਗਈ। ਇਹ ਫੋਟੋ ਆ ਸਮਝ ਲਓ, ਇੱਕ ਸੀਨਰੀ ਟਾਈਪ ਆ। ਜਿਵੇਂ ਹੁਣ ਤਾਂ ਟਾਈਲਾਂ ਆਉਣ ਲੱਗ ਗਈਆਂ ਇਦਾਂ ਦੀਆਂ, ਇਹ ਸਾਡੇ ਸ਼ੀਸ਼ਾ ਆ, ਉਦੋਂ ਨਵਾਂ ਨਵਾਂ ਰਿਵਾਜ ਜਿਹਾ ਆਇਆ ਸੀ ਇਹਨਾਂ ਦਾ। ਠੀਕ ਆ ਜੀ। ਤੇ I hope ਹੁਣ ਤੁਹਾਨੂੰ ਸਾਰੀ ਤੁਸੀਂ ਕਿਚਨ ਦੇਖ ਲਈ ਹੋਣੀ ਆ। ਆਹ ਹੋ ਗਈ ਐਂਟਰੈਂਸ, ਇੱਥੋਂ ਆਪਾਂ ਵੜ ਗਏ ਤੇ ਇੱਥੇ ਰੱਖਿਆ ਹੁੰਦਾ ਮੇਰੇ ਚਾਹ ਚੂ ਵਾਲੇ ਡਬੂਏ, ਤੇ ਇੱਥੇ ਹੁੰਦੇ ਆ ਜਿਹੜੇ ਟਿਫਨ ਵਗੈਰਾ, ਇੱਥੇ ਹੁੰਦੇ ਆ ਚੀਨੀ, ਚਾਹ ਪੱਤੀ, ਅਚਾਰ, ਤੇ ਇੱਥੇ ਪਤੀਲੇ। ਠੀਕ ਆ ਜੀ। ਇੱਥੇ ਆਪਣਾ ਗੈਸ ਚੁੱਲ੍ਹਾ, ਤੇ ਇੱਥੇ ਆਪਾਂ ਜਿਹੜੇ ਗਲਾਸ ਗਲੂਸ ਕਿਸੇ ਦੇ ਕਦੇ ਆਏ ਗਏ ਤੇ ਵਰਤਦੇ ਆ। ਇੱਥੇ ਹੁੰਦੇ ਆ ਆਪਣੇ ਸੁੱਕੇ ਮਸਾਲੇ, ਤੇ ਇੱਥੇ ਹੁੰਦੇ ਆਪਣੇ ਗੜਬੀਆਂ, ਡੋਲੂ, ਡੋਲੂ ਨਹੀਂ ਹੁੰਦੇ, ਗੜਬੀਆਂ, ਡੋਂਗੇ, ਤੇ ਆ ਆਪਣੇ ਡੇਲੀ ਦੇ ਗਲਾਸ ਗਲੂਸ, ਤੇ ਇੱਥੇ ਹੁੰਦੀ ਆਪਣੀ ਸਾਰੀ ਕਰੋਕਰੀ। ਕਰੋਕਰੀ ਹੁੰਦੀ ਆ ਉਹ ਜਿਹੜੇ ਆਪਣੇ ਕੱਚ ਦੇ ਭਾਂਡੇ ਹੁੰਦੇ ਆ। ਤੇ ਉੱਥੇ ਕੈਨੀਆਂ ਕੁਨੀਆਂ ਜਿਹੜੀਆਂ ਐਕਸਟਰਾ ਪਈਆਂ ਹੁੰਦੀਆਂ ਨਾ ਆਪਣੇ ਘਰੇ, ਕੈਨੀਆਂ, ਡੋਲੂ ਕੋਈ, ਉਹ ਉੱਥੇ ਰੱਖ ਦਿੰਦੇ ਹੁੰਦੇ ਆ। ਤੇ ਜਦੋਂ ਛੁੱਟੀ ਹੁੰਦੀ ਆ ਜਿਹਾਰ ਨੂੰ, ਫਿਰ ਉਹਦੀ ਬੋਤਲ ਵੀ ਉੱਥੇ ਰੱਖ ਦਿੰਦੇ ਆ। ਠੀਕ ਆ ਜੀ, ਥਰਮਸ। ਤੇ ਬਾਕੀ ਕੋਈ ਹੋਰ ਚੀਜ਼ ਹੋਵੇ, ਜਿਵੇਂ ਮੇਰੇ ਸਬਜ਼ੀ ਕੱਟਣ ਵਾਲੀਆਂ ਟੋਕਰੀਆਂ, ਉਹ ਉੱਥੇ ਰੱਖੀਆਂ ਹੁੰਦੀਆਂ ਨੇ। ਠੀਕ ਆ ਜੀ। ਤੇ ਇੱਥੇ ਹੁੰਦੀ ਆ ਆਪਣੀ ਫਰਿੱਜ, ਜਿਹੜੀ ਕਿ ਹੁਣ ਮੇਰੀ ਸਲਾਹ ਵੀ ਮੈਂ ਸ਼ਾਇਦ ਇਹ ਲਾਵਾਂ ਇੱਥੇ ਫਰਿੱਜ। ਆਹ ਦੇਖ ਲਓ ਕਿਵੇਂ ਆ ਫਰਿੱਜ ਨਾਲ ਪਿੱਛੋਂ ਸਾਫ਼ ਨਹੀਂ ਨਾ ਹੁੰਦਾ ਹੈਗਾ, ਫਰਿੱਜ ਗਰਮ ਹੋ ਜਾਂਦੀ ਆ ਗਰਮੀ ਦੇ ਵਿੱਚ। ਤੇ ਜਦੋਂ ਜਿਹੜੀ ਪੁਰਾਣੀ ਫਰਿੱਜ ਸੀਗੀ, ਉਹਨੂੰ ਇੱਥੇ ਅੱਗ ਵੀ ਲੱਗ ਗਈ ਸੀ ਸਾਡੇ। ਤੇ ਆਹ ਦੇਖੋ, ਇੱਥੇ ਉਹ ਸੁੱਚ ਸੀਗੀ ਤੇ ਉਹਨੂੰ ਅੱਗ ਲੱਗ ਗਈ ਸੀ। ਆ ਵੀ ਉਦੋਂ ਬਣੇ ਹੋਏ ਸੀਗੇ, ਅੱਗ ਲੱਗ ਗਈ ਸੀ। ਸ਼ੁਕਰ ਕਰੋ ਵੀ ਕਿਸਮਤ ਚੰਗੀ ਸੀਗੀ ਵੀ ਸਾਡੀ ਅੱਖ ਖੁੱਲ ਗਈ ਰਾਤ ਨੂੰ 9, 9:30 ਵਜੇ, ਤੇ ਵੀ ਨਹੀਂ ਤਾਂ ਸਾਰੀ ਜਿਹੜੀ ਕਿਚਨ ਆ ਉਹ ਜਲ ਜਾਂਦੀ ਹੈ ਨਾ। ਕਿਸਮਤ ਚੰਗੀ ਸੀਗੀ, ਅਸੀਂ ਬਚ ਗਏ। ਤੇ ਕਈ ਇੱਕ ਦੋ ਵਾਰੀ ਭੈਣਾਂ ਨੇ ਕਮੈਂਟ ਕਰਕੇ ਪੁੱਛਿਆ ਵੀ ਆਹ ਕੀ ਚੀਜ਼ ਆ। ਇਹ ਸੇਫਟੀ ਆ ਇਹ ਭੈਣੇ, ਇਹ ਸਾਡੇ ਫਰਿੱਜ ਦੀ ਸੇਫਟੀ ਆ, ਠੀਕ ਆ। ਇਹ ਮੈਨੂੰ ਨਾ ਸਾਡੇ ਜਦੋਂ ਅਸੀਂ ਫਰਿੱਜ ਵੱਡੀ ਲੈ ਲਈ, ਫਿਰ ਜਦੋਂ ਆਏ ਮਤਲਬ ਟਾਕੀ ਖੋਲਦੇ, ਉਹ ਜਾ ਕੇ ਕੰਧ ਦੇ ਵਿੱਚ ਲੱਗਦੀ, ਠੀਕ ਆ ਜੀ। ਤੇ ਮੈਂ ਨਾ ਇਹ ਪਤਾ ਨਹੀਂ ਫਰਿੱਜ ਦੇ ਨਾਲ ਇਹ ਉਹ ਜਿਹੜੀ ਕੀ ਹੁੰਦੀ ਆ, ਇਹਨੂੰ ਕੀ ਬੋਲਦੇ ਨੇ ਭਾਈ, ਉਹ ਝੱਗ ਜੀ ਜਿਹੜੀ ਹੁੰਦੀ ਆ ਚਿੱਟੀ ਜੀ, ਜਿਹਾਰ ਬੜਾ ਸੋਹਣਾ ਥਰਮਾਕੋਲ, ਥਰਮਾਕੋਲ ਦੇ ਉੱਪਰ ਟੇਪ ਲਾ ਕੇ ਇਹਨੂੰ ਕਵਰ ਕਰਿਆ ਹੋਇਆ, ਕਿਉਂਕਿ ਜਿਹੜੀ ਉਹ ਹੁੰਦੀ ਆ ਥਰਮਾਕੋਲ ਹੁੰਦੀ ਆ, ਉਹ ਹੁੰਦੀ ਆ ਵਾਈਟ ਕਲਰ ਦੀ, ਉਹ ਗੰਦੀ ਹੋ ਜਾਂਦੀ ਆ। ਤੇ ਪਹਿਲਾਂ ਮੈਂ ਇਹਨੂੰ ਸ਼ਾਇਦ ਸੈਲੋ ਟੇਪ ਜਿਹੜੀ ਵਾਈਟ ਕਲਰ ਦੀ ਹੁੰਦੀ ਆ ਉਹਦੇ ਨਾਲ ਕਵਰ ਕਰਿਆ ਸੀ। ਹੁਣ ਆਹ ਆਈ ਹੋਈ ਸੀਗੀ, ਪਤਾ ਨਹੀਂ ਇਹ ਕਿਹੜੀ ਆ, ਸਟੀਲ ਸਟਰਿੰਗ ਵਾਲੀ, ਤੇ ਇਹਦੇ ਨਾਲ ਕਵਰ ਕਰਿਆ ਹੋਇਆ, ਠੀਕ ਆ ਜੀ। ਇਹਦੇ ਵਿੱਚ ਕੁਝ ਨਹੀਂ ਹੈਗਾ, ਫਰਿੱਜ ਦੀ ਉਹ ਚਾਬੀ ਹੋਊਗੀ ਆ, ਕੋਈ ਸਟੀਲ ਜੀ ਪਈ ਆ, ਇਹਦੇ ਵਿੱਚ ਫਰਿੱਜ ਦੀ ਚਾਬੀ ਆ। ਆਹ ਦੇਖੋ, ਇਹ ਹੈਗੀ ਆ ਫਰਿੱਜ ਦੀ ਸੇਫਟੀ, ਠੀਕ ਆ ਜੀ। ਤੇ ਹੁਣ ਟਾਕੀ ਇਹਦੇ ਵਿੱਚ ਨਹੀਂ ਲੱਗਦੀ, ਜੇ ਲੱਗ ਵੀ ਜਾਊਗੀ ਤਾਂ ਉਹਨੂੰ ਕੁਝ ਵੀ ਨਹੀਂ ਹੋਣਾ, ਕੋਈ ਝਰੀਟ ਨਹੀਂ ਪੈਣੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਬੰਦ ਕਰ ਦਈਏ। I hope ਤੁਹਾਨੂੰ ਮੇਰੀ ਕਿਚਨ ਪਸੰਦ ਆਈ ਹੋਊਗੀ ਤੇ ਕਿਚਨ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਕਿਚਨ ਤੁਹਾਨੂੰ ਪਸੰਦ ਆਈ ਤਾਂ ਕਿਚਨ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਤਾਂ ਹੁਣ ਆਈ ਸੋਹਣੀ ਲੱਗਦੀ ਹੈ। ਮੈਂ ਜਹਾਨ ਵੀ ਕਹਿੰਦੀ ਸੀ, ਮੈਂ ਕਿਹਾ ਚਿੱਟੀ ਚਿੱਟੀ ਸੋਹਣੀ ਲੱਗਦੀ ਹੈ, ਚਿੱਟੀ ਚਿੱਟੀ ਰੂੰ ਵਰਗੀ, ਸਾਫ਼ ਕਰੀਏ ਉਹ ਸੋਹਣੀ ਲੱਗਦੀ ਹੈ, ਪਰ ਜਦੋਂ ਸਾਫ਼ ਕਰਦੇ ਨਾ ਉਦੋਂ ਪਤਾ ਵੀ ਉਦੋਂ ਹੁਣ ਤਾਂ ਨਹੀਂ ਕੋਈ ਕਿਤੇ, ਜੇ ਕਿਤੇ ਤੁਹਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਕਿਤੇ ਜਾਲਾ ਦੀ ਗਿਆ ਜਾਂ ਕੁਝ ਵੀ ਦੀ ਗਿਆ, ਉਹ ਉੱਥੋਂ ਮੇਰਾ ਹੱਥ ਜਾਂਦਾ ਨਹੀਂ ਉੱਥੇ। ਇਹ ਤੁਹਾਨੂੰ ਦਿਖਾਉਣੀ ਛੱਤ ਦੇ ਵਿੱਚ, ਆਹ ਦੇਖੋ, ਇਹ ਨਾ ਇਹ ਭਾਫ ਭੂਫ ਜੀ ਲੱਗੀ ਹੋਈ ਆ ਕਾਲਾ ਕਾਲਾ। ਚਲੋ ਕਦੇ ਰੱਬ ਸੈਂਤ ਲਿਆਊਗਾ, ਆਪਾਂ ਕਲਰ ਕਰਵਾ ਲਾਂਗੇ। ਤੇ ਉਹ ਵੀ ਹੁਣ ਸਲਾਬ ਜੀ ਘਟ ਗਈ ਆ। ਤੇ ਉਹ ਪਤਾ ਨਹੀਂ ਕੀ ਮੱਛਰ ਮੱਖੀ ਜਿਹਾ ਬੈਠਾ ਉੱਥੇ। ਚਲੋ ਹੁਣ ਮੈਂ ਭਾਂਡੇ ਧੋ ਲਵਾਂ, ਭਾਂਡੇ ਬਾਹਰੋਂ ਵੀ ਲੈ ਕੇ ਆਉਣੇ ਆ ਚੱਕ ਕੇ। ਭਾਂਡੇ ਮੈਂ ਉੱਥੇ ਰੱਖਤੇ ਸੀਗੇ ਕਿਉਂਕਿ ਅੰਦਰ ਉਹ ਦਵਾਈ ਲਾਉਂਦੇ ਸੀ। ਹੁਣ ਮੈਂ ਫੋਨ ਵੀ ਸਾਫ਼ ਕਰਨਾ ਪੈਣਾ, ਮੇਰਾ ਮੂੰਹ ਮਾ ਅੱਜ ਸ਼ਕਲ ਨਾ ਕਿ ਤੁਹਾਨੂੰ ਮਿਲੂੰਗੀ ਫਿਰ ਦਿਖਾਊਂ ਸ਼ਕਲ। ਭਾਂਡੇ ਮੈਂ ਬਾਲਟੀ 'ਚ ਪਾ ਕੇ ਇੱਥੇ ਰੱਖਤੇ ਸੀ, ਫਿਰ ਉੱਥੇ ਉਹ ਦਵਾਈ ਲਾਉਂਦੇ ਸੀਗੇ। ਮੈਂ ਕਿਹਾ ਵੀ ਐਵੇਂ ਛਿੱਟਾ ਛੁੱਟਾ ਗਿਰ ਗਿਆ ਕੋਈ ਹਨਾ, ਖਤਰਾ ਤਾਂ ਖਤਰਾ ਹੀ ਆ ਭਾਈ, ਡਰ ਲੱਗਦਾ। ਆ ਪਈਆਂ ਹੋਰ ਖਾ ਕੇ ਪੈ ਗਏ, ਨਾ ਉੱਠੇ, ਲੋਕਾਂ ਨੇ ਕਹਿਣਾ ਅਸੀਂ ਤਾਂ ਤੁਹਾਡੇ ਘਰੇ ਵੀ ਨਹੀਂ ਕਦੇ ਆਏ। ਆਪਦੇ ਹੱਥ ਆ ਸੇਫਟੀ ਹਨਾ। ਤੇ ਭਾਂਡੇ ਵਾਲਾ ਸਾਬਣ ਵੀ ਉੱਥੇ ਸਿੰਕ ਤੇ ਪਿਆ। ਭਾਂਡੇ ਧੋ ਲਈਏ। ਪਤਾ ਨਹੀਂ ਜਹਾਰ ਨੇ ਪਰਮ ਨੇ ਦੁੱਧ 'ਚ ਮਿੱਠਾ ਘੋਲਿਆ, ਪਤਾ ਨਹੀਂ ਘੋਲਿਆ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਬਸ ਕਿਚਨ 'ਚ ਭਾਂਡੇ ਚਲੇ ਜਾਣ, ਫਿਰ ਸਭ ਤੋਂ ਪਹਿਲਾਂ ਮੈਂ ਲੌਬੀ ਸਾਫ਼ ਕਰੂੰਗੀ। ਲੌਬੀ ਸਾਫ਼ ਕਰਨ ਤੋਂ ਬਾਅਦ ਫਿਰ ਆਪਾਂ ਇੱਕ ਇੱਕ ਕਰਕੇ ਕਮਰੇ ਸਾਫ਼ ਕਰ ਦੇਣੇ ਆ। ਤੇ ਦੀਵਾਲੀ ਨੂੰ ਇੱਕ ਵਾਰੀ ਫੇਰ ਹੋ ਜਾਊਗਾ, ਫਿਰ ਮਤਲਬ ਜਿਹੜਾ ਮਤਲਬ ਥੋੜਾ ਥੋੜਾ ਰੋਜ਼ ਡਸਟਿੰਗ ਹੁੰਦੀ ਆ ਨਾ, ਉਹ ਕਰ ਲਾਂਗੇ। ਮੈਨੇ ਦੁੱਧ 'ਚ ਮਿੱਠਾ ਪਾਤਾ,
ਉਹੀ ਤਾਂ ਕਹਿਣਾ ਵੀ ਦੁੱਧ ਚ, ਦੁੱਧ ਜੱਗ ਚ ਪਾ ਦੋ।
ਉਹ ਦੁੱਧ ਉਹ ਡੱਬ ਦੁੱਧ ਜੱਗ 'ਚ ਪਾ ਕੇ ਦਿੰਨੀ, ਇੱਕ ਮਿੰਟ ਰੁਕ।
ਤੇ ਲਓ ਜੀ, ਟਾਈਮ ਆ ਜਿਹੜਾ ਸਵੇਰ ਦੇ 9:15 ਹੋ ਗਏ, 9 ਕੁ ਵਜੇ ਨੇ। ਇਹ ਥੋੜ੍ਹਾ ਜਿਹਾ ਅੱਗੇ ਵੀ ਕੀਤਾ ਹੋਇਆ, ਜੇ ਆਪਾਂ 10 ਕੁ ਮਿੰਟ ਅੱਗੇ ਕਰਕੇ ਰੱਖੀਏ ਨਾ ਫੇਰ ਹੀ ਗੱਲ ਬਣਦੀ ਆ, ਨਹੀਂ ਤਾਂ ਉਹੀ ਹੋ ਜਾਂਦਾ ਵੀ ਹਾਲੇ ਟਾਈਮ ਹੈਗਾ, ਹਾਲੇ ਟਾਈਮ ਹੈਗਾ, ਹਨਾ। ਤੇ ਹਾਲੇ ਕੰਮ ਕਰਨਾ ਆ। ਹਾਲੇ ਤੱਕ ਤਾਂ ਅਸੀਂ ਜਿਵੇਂ ਸਮਝ ਲਓ ਚਾਹ ਹੀ ਪੀਤੀ ਆ, ਹਨਾ। ਥੋੜ੍ਹਾ ਜਿਹਾ ਲੇਟ ਉੱਠੀ ਸੀ ਮੈਂ, 5:15, 5:30 ਵਜੇ ਉੱਠੀ ਸੀ। ਹਾਂ, 5:15 ਵਜੇ ਉੱਠ ਖੜੀ ਸੀ, ਉਹੀ ਫਰੈਸ਼ ਫਰੂਸ਼ ਹੁੰਦੇ ਹੋਏ, ਮੂੰਹ ਮਾਂਹ ਧੋਂਦੇ ਹੋਏ 5:30 ਹੋ ਗਏ, ਹਨਾ। ਤੇ ਫੇਰ ਜਿਹਾਰ ਨੂੰ ਸਕੂਲੇ ਤਿਆਰ ਕਰਕੇ ਭੇਜਤਾ। ਤੇ ਨਿਊ ਕਿਚਨ ਦੇਖ ਸਕਦੇ ਹੋ ਤੁਸੀਂ, ਉੱਥੇ ਗੈਸ ਰੱਖਿਆ ਹੋਇਆ, ਉਹ ਦੇਖੋ। ਤੇ ਹਾਲੇ ਚਾਹ ਵਾਲੇ ਭਾਂਡੇ ਇੱਥੇ ਪਏ ਆ। ਪਰਮ ਵੀ ਦੁੱਧ ਪੀ ਕੇ ਬਾਹਰ ਚਲੇ ਗਿਆ, ਯਾਨੀ ਮੈਂ ਦੂਜੀ ਵਾਰ ਚਾਹ ਪੀ ਲਈ, ਉਹ ਵੀ ਦੂਜੀ ਵਾਰ ਪੀ ਗਏ। ਤੇ ਪਰਮ ਨੇ ਹਾਲੇ ਉਹ ਦੁੱਧ ਪੀਂਦਾ ਹੁੰਦਾ ਸਵੇਰੇ ਉੱਠ ਕੇ, ਇੱਕ ਵਾਰੀ ਪੀ ਕੇ ਆਪਦਾ ਬਾਹਰ ਉਹਨੂੰ ਉਠਾ ਲਿਆ ਵੀ ਕੰਮ ਲਾਇਆ, ਪਸ਼ੂਆਂ ਨੂੰ ਪਾਣੀ ਪੂਣੀ ਪਿਲਾ ਲਾ, ਹਨਾ। ਇਹੀ ਲੇਟ ਉੱਠਦਾ ਜਿਹਾਰ ਵੀ ਸਾਜਰੇ ਉੱਠ ਖੜਦਾ। ਤੇ ਹੁਣ ਮੈਂ ਵੀਡੀਓ ਐਡੀਟਿੰਗ ਕਰਦੀ ਸੀਗੀ, ਮੈਂ ਸੋਚਿਆ ਵੀ ਰਾਤ ਦੁਬਾਰਾ ਗੱਲੇ ਨਹੀਂ ਹੋਈ ਤੁਹਾਡੇ ਨਾਲ, ਹਨਾ। ਪਤਾ ਕੀ ਹੋਇਆ, ਮੈਂ ਨਹਾ ਕੇ ਆ ਕੇ ਮੈਨੂੰ ਐਂ ਸੀਗਾ ਵੀ ਮੈਂ ਤੁਹਾਡੇ ਨਾਲ ਗੱਲ ਕਰ ਲੂੰ, ਨਾਲ ਹਜ਼ਾਰ ਦੀ ਯੂਨੀਫਾਰਮ ਪ੍ਰੈਸ ਕਰ ਦੂੰ। ਤੇ ਮੈਂ ਨਹਾ ਕੇ ਆ ਕੇ ਖੜੀ ਹੋਈ ਜਾਨੂੰ ਲਾਈਟ ਚਲੀ ਗਈ। ਬਸ ਫਿਰ ਮੇਰਾ ਮੂਡ ਹੀ ਨਹੀਂ ਕੀਤਾ ਕੈਮਰਾ ਔਨ ਕਰਨ ਦਾ। ਮੈਂ ਕਿਹਾ ਹੁਣ ਮੈਂ ਕੋਈ ਕੰਮ ਤਾਂ ਕਰਨਾ ਨਹੀਂ ਹੈਗਾ, ਵੀ ਛੱਡ ਰਹਿਣ ਦੇ, ਵੀ ਮੈਂ ਬਸ ਮੈਂ ਪੈ ਗਈ। ਮੈਂ ਰਾਤ ਮੈਂ ਫੋਨ ਵੀ ਮੈਂ ਦੇਖਣ ਲੱਗੀ ਹੈ ਨਾ, ਮੈਨੂੰ ਪਤਾ ਹੀ ਨਹੀਂ ਲੱਗਿਆ, ਮੇਰੇ ਉੱਕਣੇ ਐਨਕ ਲੱਗੀ ਹੋਈ ਉੱਕਣੇ ਬਸ ਮੇਰੀ ਫਿਰ 10 ਕੁ ਮਿੰਟ ਅੱਖ ਲੱਗ ਕੇ ਨਾ, ਉਦੋਂ ਬਾਅਦ ਮੇਰੀ ਅੱਖ ਖੁੱਲ੍ਹ ਗਈ ਤੇ ਮੈਨੂੰ ਲੱਗਿਆ ਮੇਰੇ ਐਨਕ ਵੀ ਲੱਗੀ ਹੈ ਤੇ ਫੋਨ ਵੀ ਮੇਰੇ ਹੱਥ 'ਚ ਹੀ ਗਿਰਿਆ ਹੋਇਆ ਮੇਰੇ ਕੋਲੇ। ਫਿਰ ਮੈਂ ਰੱਖ ਕੇ ਪੈ ਗਈ, ਹੈ ਨਾ, ਥੱਕ ਗਈ, ਨੀਂਦ ਆ ਗਈ। ਤੇ ਅੱਗੇ ਤਾਂ ਬੰਦਾ ਆਇਆ 10 ਕੁ ਮਿੰਟ ਚਾਹੇ ਮੈਂ ਪਵਾਂ ਹੀ ਨਾ ਦੇਣੇ, ਬੈਠੇ ਜਾਵਾਂ ਨਾ, ਮੇਰੇ ਲਈ ਬੈਠਣਾ ਵੀ ਬਹੁਤ ਵਧੀਆ ਆ। ਤੇ ਬਸ ਉਹਦੇ ਕਰਕੇ ਥੱਕ ਗਈ, ਥੱਕੀ ਹੋਈ ਨੀਂਦ ਆ ਗਈ, ਹੈ ਨਾ। ਕੰਮ ਆ ਜਿਹੜਾ ਹਾਲੇ ਵੀ ਬਹੁਤ ਜ਼ਿਆਦਾ ਆ, ਕਿੰਨੀਆਂ ਟੋਕਰੀਆਂ ਟੋਕਰੀਆਂ ਬਾਹਰ ਪਈਆਂ ਨੇ, ਉਹ ਧੋਣੀਆਂ ਆ, ਤੇ ਹਾਲੇ ਦੁੱਧ ਵਾਲੇ ਭਾਂਡੇ ਧੋਣੇ ਆ, ਤੇ ਹਾਲੇ ਤਾਂ ਇੱਕ ਵਾਰ ਰੋਟੀ ਹੋਰ ਪਕਾਉਣੀ ਆ। ਯਾਨੀ ਉਹੀ ਬਸ ਕੰਮੇ ਬਹੁਤ ਆ, ਸਾਡੇ ਤਾਂ ਰੋਟੀ ਹੋਰ ਚਾਰ ਜਣਿਆਂ ਦੀ ਲੋਟ ਆਉਂਦੀ ਹੈਗੀ, ਹੈ ਨਾ। ਤੇ ਚਲੋ ਜੀ, ਆਪਾਂ ਜਿਹੜੀ ਆਹ ਵਾਲੀ ਅੱਜ ਦੀ ਵੀਡੀਓ ਇਹ ਇੱਥੇ ਹੀ ਸਮਾਪਤ ਕਰਦੇ ਆ। ਤੇ ਅਸੀਂ ਵਧੀਆ ਠੀਕ ਠਾਕ ਆ, ਹੁਣ ਨੈਕਸਟ ਵਲੌਗ ਨਾਲ ਮਿਲਾਂਗੇ ਤੁਹਾਨੂੰ, ਠੀਕ ਆ ਜੀ। ਤੇ ਅੱਜ ਦੀ ਵੀਡੀਓ the and ਇੱਥੇ ਕਰ ਦਿੰਦੇ ਆ। ਮੈਂ ਦੇਖੀ ਆ ਵੀਡੀਓ ਤੇ ਮੈਨੂੰ ਲੱਗਿਆ ਮੈਂ ਐਡੀਟਿੰਗ ਕਰਦੀ ਸੀ, ਮੈਂ ਕਿਹਾ ਵੀ ਇਹਦੇ ਵਿੱਚ ਵੀ ਤੁਸੀਂ ਭੈਣਾਂ ਨੇ ਕਹਿਣਾ ਵੀ ਆਪ ਤਾਂ ਕਹਿ ਕੇ ਵੀ ਰਾਤ ਗੱਲ ਕਰੂੰਗੀ, ਦੁਬਾਰਾ ਫਿਰ ਕਰੀ ਨਹੀਂ ਹੈਗੀ, ਹੈ ਨਾ। ਤੇ ਚਲੋ ਅੱਜ ਦੀ ਵੀਡੀਓ the and ਇੱਥੇ ਕਰਦੇ ਆ। ਤੇ ਹੁਣ ਤੁਹਾਨੂੰ ਵਧੀਆ ਜੇ ਕੱਲ੍ਹ ਨੂੰ ਨੈਕਸਟ ਵਲੌਗ ਨਾਲ ਮਿਲਦੇ ਆ, ਵਧੀਆ ਜੀ ਸੋਹਣੀ ਜਿਹੀ ਸ਼ਕਲ ਬਣਾ ਕੇ। ਅੱਜ ਮੈਂ ਬਣਾ ਲਈ ਥੋੜ੍ਹੀ ਜਿਹੀ ਸ਼ਕਲ ਆਪਦੀ, ਹੈ ਨਾ। ਉਹੀ ਗੱਲ ਆ ਵੀ ਜੇ ਮੈਂ ਲਿਪਸਟਿਕ ਲਾ ਲਈ ਆ ਸਵੇਰੇ ਤਾਂ ਲੱਗ ਜਾਂਦੀ ਆ, ਨਹੀਂ ਤਾਂ ਲੱਗਦੀ ਨਹੀਂ। ਮੈਨੂੰ ਅੱਜ ਥੋੜ੍ਹਾ ਜਿਹਾ ਲੱਗਦਾ ਵੀ ਆ ਮੇਰਾ ਸਰੀਰ ਡਾਊਨ, ਮੇਰੀ ਆਵਾਜ਼ ਤੋਂ, ਹੈ ਨਾ, ਮੈਨੂੰ ਲੱਗਦਾ ਪਤਾ ਨਹੀਂ ਠੰਡਾ ਠੰਡਾ ਪਾਣੀ ਪੀਤਾ ਜਾਂਦਾ, ਗਰਮੀ ਬਹੁਤ ਜ਼ਿਆਦਾ ਆ ਉਹਦੇ ਕਰਕੇ। ਤੇ ਥੋੜ੍ਹਾ ਜਿਹਾ ਅੱਜ ਥਕੇਵਾਂ ਜਿਹਾ ਵੀ ਲੱਗਦਾ ਤੇ ਬਟ ਕੰਮ ਵੀ ਬਹੁਤ ਜ਼ਿਆਦਾ ਆ। ਚਲੋ ਜਿੱਦਾਂ ਦਾ ਵੀ ਹੋਊਗਾ। ਤੇ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਕਿਚਨ ਕਿੱਦਾਂ ਦੀ ਲੱਗੀ। ਤੇ ਕਿਚਨ ਸੋਹਣੀ ਬਹੁਤ ਆ, ਵਧੀਆ ਮੈਨੂੰ ਵੀ ਲੱਗਦੀ ਆ, ਪਰ ਕਲੀਨ ਕਰਨੀ ਬਹੁਤ ਔਖੀ ਆ ਨਾ, ਬਹੁਤ ਜ਼ਿਆਦਾ ਔਖੀ ਆ। ਵੀ ਜਦੋਂ ਆਏ ਜਿਹੜੀ ਡੀਪ ਕਲੀਨਿੰਗ ਕਰਨੀ ਹੁੰਦੀ ਆ, ਇੱਕ ਮੈਨੂੰ ਆਦਤ ਆ ਫਿਰ ਹਨਾ ਵੀ ਮੈਂ ਤਾਂ ਹੀ ਬਚਦੀ ਆ ਇਹ ਚੀਜ਼ ਸਾਡੇ ਖੇਤਾਂ 'ਚ ਹੋਣ ਕਰਕੇ। ਜੇ ਆਪਾਂ ਇਹਨੂੰ ਸਿਉਂਕ ਵਾਲੀ ਦਵਾਈ, ਕਿਉਂਕਿ ਮਿਸਤਰੀ ਵੀ ਕਹਿ ਕੇ ਗਿਆ ਸੀ, ਆਪ ਨੂੰ ਵੀ ਪਤਾ ਆ, ਲੱਕੜ ਜਦ ਹੀ ਬਚਦੀ ਆ ਜਦੋਂ ਆਪਾਂ ਇਹਦੀ ਸੰਭਾਲ ਕਰਾਂਗੇ ਹਨਾ। ਜਾਂ ਜਿਵੇਂ ਮੈਂ ਡੈਟੋਲ ਦਾ ਪੋਚਾ ਲਾਉਂਦੀ ਰਹਾਂ ਵੀ ਮਤਲਬ ਕੋਈ ਕੀੜੀ ਸਿਉਂਕ ਵਗੈਰਾ ਨਾ ਬਣੇ, ਕੋਈ ਜੀਅ ਜੰਤ ਨਾ ਬਣੇ। ਜਿਵੇਂ ਹੁਣ ਐਡਾ ਇੰਨੇ ਦਿਨ ਹੋ ਗਏ, ਮੈਂ ਰਾਤ ਵੀ ਨਿਆਣਿਆਂ ਨੂੰ ਕਹਾ, ਮੈਂ ਵੀ ਨਿਆਣਿਆਂ ਕੁਛ ਦੇਖਿਆ ਤਾਂ ਨਹੀਂ ਤੁਹਾਨੂੰ ਕੋਈ ਕਾਕਰੋਚ ਵਗੈਰਾ? ਕਹਿੰਦੇ ਨਹੀਂ, ਆਪਾਂ ਕਦੇ ਵੀ ਇੱਦਾਂ ਦੀ ਸਾਡੇ ਕਿਚਨ ਦੇ ਵਿੱਚ ਕੋਈ ਚੀਜ਼ ਨਹੀਂ ਆਈ, ਕਿਉਂਕਿ ਆਪਾਂ ਸਫਾਈ ਰੱਖਦੇ ਹਾਂ ਹਨਾ। ਠੀਕ ਹੈ ਜੀ। ਤੇ ਚਲੋ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਕੱਲ੍ਹ ਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤੇ ਵੀਡੀਓ ਵਧੀਆ ਲੱਗੀ ਤਾਂ, ਮੇਰੀ ਕਿਚਨ ਵਧੀਆ ਲੱਗੀ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਸਾਰੀਆਂ ਭੈਣਾਂ ਨੇ, ਚਾਹੇ ਹਾਰਟ ਤੱਕ ਹੀ ਦੇ ਜਿਓ ਇੱਕ ਕਮੈਂਟ, ਸਾਰੀਆਂ ਭੈਣਾਂ ਕਰਿਓ। ਠੀਕ ਆ ਜੀ, ਮਿਲਦੇ ਹਾਂ ਕੱਲ੍ਹ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।